ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਬਾਬਲਾ ਮੁੜ ਗਏ। ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਦੇ ਨਾਲ ਜੁੜ ਗਏ। ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਬਾਬਲਾ ਮੁੜ ਗਏ। ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਦੇ ਨਾਲ ਜੁੜ ਗਏ, ਜੁੜ ਗਏ, ਜੁੜ ਗਏ।
ਹੁਕਮ ਮਾਲਕ ਦਾ, ਹੁਕਮ ਬਾਬੇ ਦਾ। ਫਿਰ ਕਿਸੇ ਦੇ ਕਣ ਹੋਣ ਸਵਾਲ ਹੋਵੇ ਘਰ ਦੀ ਬਾਬਤ। ਹੈ ਕਾਹਦਾ ਬਤਾਉਣਾ ਬਾਬੇ ਨੇ? ਹੈ ਕਿਉਂ ਨਾ ਲੈਣ ਨੂੰ ਮੈਂ ਆਧਾਰ ਕਾਰਡ ਬਣਾਉਣਾ? ਕਮਲਿਆ, ਜੇ ਨਾਮ ਆਊ ਤਾਂ ਦੱਸੂਗਾ। ਹੁਣ ਮੇਰੇ ਕਿਹੜੇ ਕਿਤੇ ਜੇਬ ਚ ਪਾਏ ਆ? ਹੈ ਐਡੀ ਅੜੀ ਮਾੜੀ ਹੈ ਫੱਕਰ ਨਾ। ਇਹਦਾ ਸ਼ਿਰਾ ਮੈਨੂੰ ਤਿੰਨ ਦਿਨ ਹੋ ਗਏ, ਮੈਂ ਲਗਾਤਾਰ ਜਗਰਾਤਿਆਂ ਦੇ ਆ। ਤੈਨੂੰ ਇਹ ਨਹੀਂ ਨਾ ਨੂੰ ਛੱਡ, ਇਹਦਾ ਮੈਂ ਆਪਦੇ ਪਰਿਵਾਰਕ ਟਾਈਪ ਜੇ ਗੱਲ ਕਰੀਏ ਨਾ, ਪਰਿਵਾਰ ਸਾਰਾ ਹੀ ਤੁਸੀਂ ਇਕੱਠਾ ਹੈ ਹਨਾ। ਸੋਹਣੀ ਗੱਲ ਆ ਬਾਬੇ ਦੀ, ਕੋਈ ਨਹੀਂ। ਨਾ ਲੈਣ ਨੂੰ ਮੈਂ ਕੋਈ ਪੇਪਰ ਨਹੀਂ ਦੇਣ ਆਇਆ ਤੇ ਨਾ ਮੈਂ ਕੋਈ ਕਹਿਣਾ, ਭਲਾ ਕਰਾਉਣ ਆਇਆ ਬਾਬੇ ਤੋਂ। ਲੈਣਾ ਤੁਹਾਡੀ ਮਰਜ਼ੀ, ਨਾ ਲੈਣਾ ਮੇਰਾ ਕੀ ਜਾਂਦਾ। ਕਿਹੜਾ ਨਗਰ ਖੇੜਾ ਜੀ? ਆਹੀ ਤਾਂ ਮਰਨਾ, ਨਗਰ ਖੇੜਾ ਇੱਕ ਹੈ ਨਾ।
ਚਲੋ ਕੋਈ ਨਹੀਂ, ਕਰਦੇ ਆ ਬਾਬੇ ਦਾ ਹੀ ਰਾਬਤਾ।
ਧੰਨ ਬਾਬਾ।
ਸਭ ਤੋਂ ਪਹਿਲਾਂ ਇੱਕ ਗੱਲ ਦੱਸੋ ਜੇ ਸੇਵਾਦਾਰਾ ਭਾਈ, ਆਪਦੇ ਘਰ ਦੇ ਪਰਿਵਾਰ ਦੀ ਗੱਲ ਹੈ, ਤੁਹਾਡੇ ਦੀ, ਕਿਸੇ ਬਾਹਰ ਦੀ ਨਹੀਂ। ਨੌਜਵਾਨ ਬੰਦੇ ਦਾ ਤੁਰ ਜਾਣਾ, ਕੌਣ ਗਿਆ ਹੈ? ਹਾਂਜੀ, ਤੁਸੀਂ ਦੱਸੋ, ਦੇਖੋ ਪਰਿਵਾਰ ਚ। ਹਾਂਜੀ, ਚਾਚਾ ਤੁਹਾਡਾ ਨੌਜਵਾਨ ਸੀਗੇ। ਹਾਂਜੀ, ਅੱਛਾ, ਪਰਿਵਾਰ ਇੱਕ ਹੀ ਇਹਨਾਂ ਦਾ। ਅੱਛਾ, ਉਹ ਤੋਂ ਛੋਟਾ। ਤੁਸੀਂ ਤਿੰਨ ਭਾਈ ਹੋ? ਅੱਛਾ, ਤੀਜਾ ਇਹ ਹੈ। ਠੀਕ ਹੈ। ਇੱਕ, ਦੋ, ਤਿੰਨ। ਇੱਕ ਗੱਲ ਹੋਰ ਦੱਸਿਓ ਜੇ, ਇਹ ਚਿਮਣਾ ਚਿਮਣਾ ਕੌਣ ਆ ਤੁਹਾਡੇ ਪਰਿਵਾਰ ਚ? ਹੋਰ ਕਿਹਦੇ ਹੋ? ਇਹ ਤੁਹਾਡੇ ਵਡੇਰਿਆਂ ਦੀ ਜਗ੍ਹਾ ਆਉਂਦਾ।
ਧੰਨ।
ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਭਾਈਆਂ ਵਾਲਾ ਟੱਬਰ ਕਿੱਥੇ ਹੈ? ਪੰਜ ਭਰਾਵਾਂ ਵਾਲਾ ਟੱਬਰ। ਹਾਂ, ਤੁਹਾਡੇ ਦੂਜੇ ਚਾਚੇ ਤਾਇਆਂ ਚ? ਇਹਨਾਂ ਦੇ ਚਾਰਾਂ ਦੇ ਪਰਿਵਾਰ ਦੇ ਵਿੱਚ ਇਹ ਕੋਈ ਇਹ ਬੰਦਾ ਵੇਰਵਾ ਪਾਉਂਦਾ ਜਿਹੜਾ ਨਾਮ ਆਇਆ, ਜਾਂ ਤਾਂ ਇਹਨਾਂ ਦੇ ਸੰਬੰਧਿਤ ਹੋਵੇ ਜਾਂ ਇਹਨਾਂ ਦੇ ਵਿੱਚੋਂ ਹੋਵੇ, ਜਿਹੜਾ ਨਾਮ ਆਇਆ। ਇਹ ਹੁਣ ਤੁਸੀਂ ਦੇਖੋ।
ਬੋਲੋ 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 ਬੋਲੋ। ਕਾਕੇ ਬਾਬਿਆਂ ਜੀ ਹੈ, ਕਾਕੇ ਬਾਬਿਆਂ ਚ ਹੈ ਬੰਦਾ। ਹੁਣ ਮੈਂ ਕਹਿਣਾ ਤੁਹਾਡੇ ਪਿੰਡ ਦਾ
ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਮਾਂ ਬਲਾ ਮੁੜ ਗਏ। ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਦੇ ਨਾਲ ਜੁੜ ਗਏ। ਆਰੀ ਫਿਰ ਗਈ ਸੀਨੇ ਵੇ ਤੇ ਗੱਲ ਹੱਸਦੇ ਹੱਸਦਿਆਂ ਗਈ। ਅਸੀਂ ਤੇਰੇ ਫਕਰਾਵੇ ਤੂੰ ਸਾਡਾ ਬਣ ਕੇ ਰਹੀ, ਅਸੀਂ ਤੇਰੇ ਨਿੱਕੇ ਆਵੇ ਤੂੰ ਸਾਡਾ ਬਣ ਕੇ ਰਹੀ।
ਆਵਾਜ਼ ਆ ਸ਼ੇਰਪਾ ਯੋਧਿਆ।
ਚਿੱਤ ਭਰ ਭਰ ਆਉਂਦਾ ਜਦੋਂ ਕੁਝ ਵੀ ਸਮਝ ਨਾ ਆਵੇ, ਕੁਝ ਵੀ ਸਮਝ ਨਾ ਆਵੇ। ਚਿੱਤ ਭਰ ਭਰ ਆਉਂਦਾ ਜਦੋਂ ਕੁਝ ਵੀ ਸਮਝ ਨਾ ਆਵੇ, ਕੁਝ ਵੀ ਸਮਝ ਨਾ ਆਵੇ। ਸਾਡੇ ਕੋਲ ਵਿਛੜਿਆਂ ਨੂੰ ਦੱਸ ਕਿਹੜਾ ਮੋੜ ਲਿਆਵੇ, ਕਿਹੜਾ ਮੋੜ ਲਿਆਵੇ। ਆਰੀ ਫਿਰ ਗਈ ਸੀਨੇ ਵੇ, ਆਰੀ ਫਿਰ ਗਈ ਸੀਨੇ ਵੇ ਤੇ ਗੱਲ ਹੱਸਦੇ ਹੱਸਦੇ ਗਈ। ਅਸੀਂ ਤੇਰੇ ਨਿੱਕੇ ਆਵੇ ਤੂੰ ਸਾਡਾ ਬਣ ਕੇ ਰਹੀ, ਅਸੀਂ
ਤੇਰੇ ਨਿੱਕੇ ਆਵੇ ਤੂੰ ਸਾਡਾ ਬਣ ਕੇ ਰਹੀ। ਅਸੀਂ ਤੇਰੇ ਨਿੱਕੇ ਆਵੇ ਤੂੰ ਸਾਡਾ ਬਣ ਕੇ ਰਹੀ। ਆ ਸ਼ਰਪਾ।
ਮੇਰੇ ਦਿਲ ਨੂੰ ਮੋਹਦੀ ਹੈ ਤੇਰੀ ਪੌਣ ਵਰੋਲੇ ਵਰਗੀ, ਮੇਰੇ ਦਿਲ ਨੂੰ ਮੋਹਦੀ ਹੈ ਤੇਰੀ ਪੌਣ ਵਰੋਲੇ ਵਰਗੀ।
ਘਰ ਤੋਂ ਬਾਹਰ ਦਾ ਇਹ ਬੰਦਾ ਸੇਵਾ ਕਰਦਾ ਨਹੀਂ ਕਰਦਾ? ਪੈਗ ਦਾ ਪੂਰਾ ਆ ਗਿਆ ਬੰਦਾ ਸਾਕੀ ਹੈ। ਹੁਣ ਤੇਰੇ ਭਾਈ ਦਾ ਵੀ ਦਿਲ ਦਾ ਵਹਿਮ ਕੱਢ ਦੇ। ਆ ਗਿਆ ਯਾਰ, ਹੁਣ ਸਰੀਰ ਤੇ ਦਿੱਕਤ ਪੈਂਦੀ ਹੈ। ਰਵੀ ਕੌਣ ਹੈ? ਆ ਗਿਆ, ਨਿਕਲ ਗਿਆ ਮਨ ਦਾ। ਅੱਛਾ, ਇਹ ਮੰਨ ਲਾ ਭਤੀਜੇ ਦਾ ਨਾਮ ਹੈ, ਸਾਕੀ ਭਤੀਜਾ। ਇਹਦੇ ਵੀ ਪਾਪਾ ਜਿਹੜਾ ਤੁਹਾਡਾ ਸਕਾ ਭਾਈ ਹੈ, ਤਾਏ ਦਾ ਛੋਰਾ ਵੀ ਤਾਏ ਦਾ ਮੁੰਡਾ ਹੈ, ਉਹ ਤੁਹਾਡੇ ਤੋਂ ਵੱਡਾ, ਤੁਹਾਡੇ ਤੋਂ ਵੀ ਵੱਡਾ ਕਿ ਤੁਹਾਡੇ ਤੋਂ ਛੋਟਾ? ਤੁਹਾਡੇ ਤੋਂ ਛੋਟਾ। ਇਹਦੇ ਘਰ 'ਚ ਵੀ ਇਹਦੇ ਪਾਪੇ ਨੂੰ ਵੀ ਦਿੱਕਤ ਪੈ ਜਾਂਦੀ ਹੈ ਸਰੀਰ ਤੇ। ਬੋਲ ਭਾਈ ਛੋਟੇ, ਪੈਂਦੀ ਹੈ? ਠੀਕ ਹੈ। ਇਹ ਜਿਹੜਾ ਬੰਦਾ ਨਾ ਕਾਫੀ ਚਿਰ ਦਾ ਹੈ, ਪੈਗ ਪੁਗ ਲਾ ਲੈਣੇ ਕਿਉਂ? ਅੱਛਾ, ਫਿਰ ਆਪਾਂ ਫੁੱਲ ਕਾਲਕਾ ਚਲਾਉਣੇ ਐਵੇਂ ਹੀ। ਚੱਲੀ ਸਾਦਾ ਇੱਕ ਗੱਲ ਹੋਰ ਲੈ ਕੇ ਦੇਣਾ, ਫਿਰ ਮੈਂ ਛੁੱਟੀ ਕਰੂੰ। ਕਹਿ ਸਕਦਾ।
One two three four. ਕਾਲਾ ਪਾਣੀ, ਕਾਲਾ ਪਾਣੀ। ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ, ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ।
ਇਲਜ਼ਾਮ ਕਿਹਦੇ ਤੇ ਲੱਗਿਆ ਸੀ? ਇਲਜ਼ਾਮ, ਦੋਸ਼, ਕੈਂਗ ਠੱਪ ਦੀਏ ਗੱਲ। ਚਲੋ ਨਹੀਂ, ਗੱਲ ਆ ਜਾਂਦੀ, ਗੱਲ ਵੱਡੀ ਨਹੀਂ ਹੈ ਨਾ, ਗੱਲ ਗੱਲ ਆ ਜਾਂਦੀ, ਗੱਲ ਦਾ ਕੋਈ ਮੁੱਲ ਸਮਝ ਨਿਸ਼ਾਨੀ ਲੈਣਾ ਮੇਰਾ ਕੰਮ ਹੈ ਜੀ। ਪਰ ਗੱਲ ਇਉਂ ਆ, ਚਾਹੇ ਚੋਰ ਹੈ ਚਾਹੇ ਸਾਧ ਹੈ, ਭਲਾ ਸਭ ਦਾ ਇੱਕੋ ਜਿਹਾ। ਸਮਝ ਮੇਰੀ ਗੱਲ? ਇੱਕ ਦੋ ਤਿੰਨ। ਕੋਈ ਤੁਹਾਡਾ ਯਾਰ ਮਿੱਤਰ ਸਾਥ ਤੋੜ ਗਿਆ ਤੁਹਾਡਾ, ਦੁਨੀਆ ਛੱਡ ਗਿਆ, ਕਿੰਨਾ ਚਿਰ ਹੋ ਗਿਆ? ਨਾ ਨਾ ਦੁਨੀਆ ਹੀ ਛੱਡ ਗਿਆ, ਮੈਂ ਨਹੀਂ ਕਹਿੰਦਾ। ਜੋ ਸਲਾਮਤ ਉਹ ਸੌ ਸਾਲ ਜੀਵੇ, ਉਹਦੀ ਉਮਰ ਦੀ ਸਲਾਮਤੀ। ਇਸ ਟਾਈਮ ਤੇ ਯਾਰ ਮਿੱਤਰ ਹੈ ਇਹ ਤਾਂ ਇਸ ਟਾਈਮ ਇਹ ਕਹਿੰਦਾ ਵੀ ਇਹਦੇ ਵਿੱਚ ਮੈਂ ਵਸਦਾ, ਮੇਰੇ ਵਿੱਚ ਇਹ ਵਸਦਾ। ਪਰ ਗੱਲ ਇਉਂ ਹੈ ਵੀ ਪੀ ਕੇ ਬੜੀਆਂ ਅਜੀਬ ਹਰਕਤਾਂ ਹੁੰਦੀਆਂ। ਹੁਣ ਤੂੰ ਜਾਣੇ ਤੇਰਾ ਅੱਲਾ ਜਾਣੇ, ਮੈਂ ਨਹੀਂ ਜਾਣਾ, ਹੈਨਾ? ਵਿਆਹ ਹੋਇਆ ਪਰ ਸੁਪਨਿਆਂ ਚ ਮੈਂ ਤੈਨੂੰ ਕੀ ਕਿਹਾ ਵੀ ਸੁਪਨਿਆਂ ਚ ਹੋ ਗਿਆ, ਹੋ ਗਿਆ ਨਾ? ਹੋ ਗਏ ਚਕਨਾ ਚੂਰ ਸੁਪਨੇ। ਵਾਹ ਬਾਬਾ ਕਿਆ ਕੀ ਕਹਿੰਦਾ।
ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ। ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ।
One, two, three, four.
ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ, ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ। ਔਖਾ ਹੋ ਗਿਆ ਸਹਿਣਾ ਈ।
ਹਾਏ ਓਏ, ਤੂੰ ਨਾ ਦੱਸ, ਮੈਂ ਤੈਨੂੰ ਨਾ ਹੀ ਦੱਸਦਾ, ਉਹਦਾ ਬੜਾ ਮੂਡ ਸੀ। ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ।
ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ, ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ। ਔਖਾ ਹੋ ਗਿਆ ਸਹਿਣਾ ਈ।
ਕਿਸੇ ਫੱਕਰ ਦੀ ਪਰਖ ਕੀਤੀ ਸੀ? ਇਹ ਵੇਖੋ, ਇਹ ਤੇਰੇ ਤੇ ਡਿਪੈਂਡ ਆ, ਤੈਨੂੰ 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 ਪਤਾ, ਤੇਰੇ ਮਾਲਕ ਨੂੰ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਬਾਬੇ ਨੇ ਦੱਸਿਆ। ਕਿਸੇ ਚੇਲੇ ਦੀ, ਕਿਸੇ ਬਾਬੇ ਦੀ, ਕਿਸੇ ਫੱਕਰ ਦੀ ਪਰਖ ਕਰੀ ਸੀ। ਉਦੋਂ ਆਪਣੀ ਵੀ ਜਵਾਨੀ ਜ਼ੋਰ ਸੀ ਬਾਬਾ। ਹੈ ਨਹੀਂ, ਉਹਦੇ ਨਾਲ ਥੋੜੀ ਹੋ ਗਈ ਸੀ। ਜਿਵੇਂ ਆਪਾਂ ਗੱਲਾਂ ਕਰਦੇ ਸੀ ਹਨਾ, ਗੱਲਾਂ 'ਚ ਗੱਲ ਅੜ ਗਈ, ਬਸ ਉੱਥੇ ਅੜੀ ਹੋ ਗਈ। ਫੱਕਰ ਦਾ ਮਾਰਿਆ ਬੋਲ, ਕਹਿੰਦਾ ਓਏ ਆਲਾ ਨਹੀਂ, ਕਹਿੰਦਾ ਰੁਲਦਾ ਰਹੇਗਾ ਰੋੜਾਂ ਤੇ। ਫਿਰ ਅੱਜ ਤੂੰ ਦੇਖ, ਮੈਂ ਨਹੀਂ, ਜ਼ਿੰਦਗੀ ਖਰਾਬ ਹੋ ਗਈ ਸਾਰੀ ਇੱਕ ਕਿਸੇ ਇੱਕ ਇਨਸਾਨ ਦੀ ਗਲਤੀ ਨਾਲ। ਨਾਲੇ ਗੱਲ ਤੇਰੀ ਨਹੀਂ, ਬਾਤ ਤੇਰੀ ਨਹੀਂ, ਗੱਲ ਕਿਸੇ ਦੀ, ਸਮਝਦਾ? ਤੂੰ ਵਿਚਾਲੇ ਕਾਹਤੋਂ ਆਇਆ?
ਆਇਆ ਸੀ ਇੱਥੇ ਤੇ ਜਾ ਕੇ ਹੋ ਜਾਣਾ, ਭਲਾ ਕਰ ਦੇਣਾ ਬਾਬੇ ਨੇ, ਤੈਨੂੰ ਬਖਸ਼ ਦਊਗਾ। ਪਰਖ ਬੜੇ ਬਾਬਿਆਂ ਦੀ ਕੀਤੀ ਹੋਣੀ ਹੈ, ਬੜੇ ਟੱਕਰੇ ਹੋਣੇ ਆ। ਗੱਲ ਤੇਰੀ ਬੰਦ ਹੈ, ਪੁੱਛ ਤੇਰੀ ਬੰਦ ਹੈ, ਜਾਂ ਤੇਰਾ ਮੇਰਾ ਵਾਅਦਾ ਗਿਆਰਾਂ ਦਿਨਾਂ ਦੇ ਵਿੱਚ ਜੋ ਕੁਝ ਹੁੰਦਾ ਉਹ ਸਭ ਕੁਝ ਬੰਦ ਹੋ ਜਾਊ। ਕਾਹੇ ਦਾ ਨਹੀਂ ਨਾਲੇ ਲੋੜ। ਬੜੇ ਬਾਬੇ ਟੱਕਰੇ ਆ, ਆ ਮੇਰੇ ਵਰਗਾ ਕਮਲਾ ਨਹੀਂ ਟੱਕਰਿਆ ਗਾ।
ਧੰਨ ਬਾਬਾ ਜੀ।
ਆ ਗਈ ਨਾ ਦਿਲ ਦੀ, ਅੱਜ ਤੇਰੀ ਪਰਖ ਬੰਦ। ਅੱਜ ਤੋਂ ਬਾਅਦ ਤੂੰ ਜ਼ਿੰਦਗੀ ਜਿਉਣੀ ਹੈ, ਜਿਉਣੀ ਕਿਹਦੀ ਖਾਤਰ ਹੈ? ਪ੍ਰਮਾਤਮਾ ਦੇ ਲੇਖੇ ਲਾਉਣੀ। ਮੇਰੇ ਨੂੰ ਕੋਈ ਨਸ਼ਾ ਕਰ, ਪਰ ਮਾਲਕ ਦਾ ਸਵੇਰੇ ਉੱਠ ਕੇ ਨਾਮ ਲੈਣਾ।
ਧੰਨ।
ਇੰਨਾ ਤਾਂ ਕਰ ਲਿਆ, ਤੇਰਾ ਬੁਢਾਪਾ ਸੌਖਾ ਹੋ ਜਾਊ। ਸਮਝ? ਹੁਣ ਪੁੱਛ ਤੇਰੀ ਸੀ, ਜਿਵੇਂ ਭਤੀਜਾ ਤੇਰਾ ਕਹਿੰਦਾ ਸੀ ਨਾਮ ਲੈ ਕੇ ਦੱਸ, ਹੈਨਾ? ਇਸੇ ਮੁੰਡੇ ਦੀ ਪਰਖ ਹੈ, ਇਸੇ ਮੁੰਡੇ ਦੀ ਗੱਲ ਤੇ ਗੱਲ ਹੈ। ਇਹਦੇ ਨਾਲ ਮੇਰਾ ਵਾਅਦਾ ਹੈ, ਮੈਂ ਆਪਦਾ ਬੱਚਾ ਬਣਾ ਕੇ ਇਹਦੇ ਨਾਲ ਗੱਲ ਕਰਦਾ। ਜਿੰਨੀ ਇਹਦੇ ਘਰੇ ਦਿੱਕਤ ਹੈ ਨਾ, ਇਹਦੇ ਘਰ ਤੋਂ ਪੰਜ ਦਿਨਾਂ ਚ ਕੱਢ ਕੇ ਇਹਨੂੰ ਚੜ੍ਹ ਕੇ ਬੁਲਾਉਂਗਾ, ਵਾਅਦਾ ਹੈ।
ਧੰਨ ਬਾਬਾ।
ਠੀਕ ਹੈ, ਤੇਰਾ ਭਲਾ ਕਰ। ਆ ਗਈ ਪਰਖ? ਹਾਂ, ਹੁਣ ਕਰਾਈ ਸਲਾਮ।
ਇੱਕ ਦੋ ਤਿੰਨ ਚਾਰ ਚੱਕ। ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ? ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ। ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਿਆ ਵੇ? ਐਨਾ ਗੂੜਾ ਪਿਆਰ ਤੂੰ ਦਿਲੋਂ ਭੁਲਾ ਕੇ ਬਹਿ ਗਿਆ ਵੇ। ਔਖਾ ਹੋ ਗਿਆ ਸਹਿਣਾ, ਔਖਾ ਹੋ ਗਿਆ ਸਹਿਣਾ ਮਿਹਣਾ ਜੱਗ ਦਾ ਫਕਰਾ ਵੇ। ਕਾਲੇ ਪਾਣੀ ਵਰਗਾ ਹੁਣ ਪਿੰਡ ਲੱਗਦਾ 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 ਫਕਰਾ ਵੇ।
ਉਹ ਤੜਕੇ ਉੱਠ ਕੇ ਤੇਰੇ ਘਰ ਵੱਲ ਵੇਖੀ ਜਾਈਦਾ, ਉਹ ਬੰਦ ਧੂਣਿਆਂ ਨੂੰ ਵੀ ਮੱਥਾ ਟੇਕੀ ਜਾਈਦਾ। ਉਹ ਤੜਕੇ ਉੱਠ ਕੇ ਤੇਰੇ ਘਰ ਵੱਲ ਵੇਖੀ ਜਾਈਦਾ, ਉਹ ਬੰਦ ਧੂਣਿਆਂ ਨੂੰ ਵੀ ਮੱਥਾ ਟੇਕੀ ਜਾਈਦਾ। ਓ ਨਾ ਤੇਰੇ ਨੇ ਨਾਮ ਭੁਲਾਤਾ, ਓ ਨਾਮ ਤੇਰੇ ਨੇ ਨਾਮ ਭੁਲਾਤਾ ਰੱਬ ਦਾ ਫਕਰਾ ਵੇ। ਕਾਲੇ ਪਾਣੀ ਵਰਗਾ ਹੁਣ ਪਿੰਡ ਲੱਗਦਾ ਫਕਰਾ ਵੇ, ਕਾਲੇ ਪਾਣੀ ਵਰਗਾ ਹੁਣ ਪਿੰਡ ਲੱਗਦਾ ਫਕਰਾ ਵੇ। ਓ ਕਾਲੇ ਪਾਣੀ ਵਰਗਾ ਹੁਣ ਪਿੰਡ ਲੱਗਦਾ ਫਕਰਾ ਵੇ, ਓ ਕਾਲੇ ਪਾਣੀ ਵਰਗਾ ਹੁਣ ਪਿੰਡ ਲੱਗਦਾ ਫਕਰਾ ਵੇ। ਬੋਲੋ ਸੱਚੇ ਦਰਬਾਰ ਕੀ। ਤਾੜੀ ਮਾਰ ਦੋ ਬਾਬਾ ਜੀ ਦੇ ਨਾਂ ਤੇ ਭਾਈ। ਸਾਰੀ ਸੰਗਤ ਸੋ ਦਸ ਮਿੰਟ ਦੀ ਬ੍ਰੇਕ, ਇਸ ਤੋਂ ਬਾਅਦ ਇਸੇ ਤਰ੍ਹਾਂ ਬਾਬਾ ਜੀ ਦਾ ਇਹ ਭੰਡਾਰਾ ਜਸ ਪਰ ਚੱਲਦਾ ਰਹੇਗਾ ਭਾਈ। ਸਾਰੀ ਸੰਗਤ ਨੇ ਆਰਾਮਦਾਰੀ ਨਾਲ ਬੈਠ ਕੇ।